ਹਰੇਕ ਬੰਦਾ ਇਹ ਸੋਚਦੇ ਆ ਵੀ ਚਾਰ ਬੰਦੇ ਕੀ ਸੋਚਣਗੇ। ਅੱਜ ਤੱਕ ਕਿਸੇ ਨੂੰ ਸਮਝ ਲੱਗਿਆ ਉਹ ਚਾਰ ਬੰਦੇ ਕਿਹੜੇ ਆ?
ਬਹੁਤ ਹੋਣਹਾਰ ਹੈ, ਅੱਗੇ ਵੀ ਇੰਨੇ ਸਾਲਾਂ ਦੇ ਇੱਥੇ ਪਏ ਸੀ, ਕਿੱਥੇ ਚੱਲੇ ਆ? ਇਹ ਸੁਸਾਇਟੀ ਦੀ ਜੋ ਆਪਾਂ ਪ੍ਰੈਕਟੀਕਲ ਦੇਖ ਰਹੇ ਲੋਕਾਂ ਨੂੰ ਗੱਲ।
ਇਹ ਸੁਸਾਇਟੀ ਦੀ ਇੱਕ ਬਹੁਤ ਅੱਗੇ ਲਿਆਉਣ ਵਾਲੀ ਗੱਲ ਹੈ।
ਇਹ ਲਿਆਉਣੀ ਪਊਗੀ।
ਲਿਆਉਣੀ ਪਊਗੀ।
ਦੇਖੋ, ਗੱਲ ਕੀਤੀ ਚਾਰ ਬੰਦੇ, ਤੁਸੀਂ ਵੀ ਮੈਨੂੰ ਰੋਕ ਦਿੰਦੇ ਹੋ, ਯਾਰ ਪ੍ਰੀਤ ਵੀ ਸਟ੍ਰੇਟ ਫਾਰਵਰਡ ਗੱਲ ਨਾ ਕਰਿਆ। ਹਾਂ। ਵੀ ਦੁਨੀਆ ਕੀ ਕਹੂਗੀ? ਜੇ ਦੁਨੀਆ ਦੀ ਐ ਪਰਵਾਹ ਕਰਨ ਲੱਗ ਪਏ, ਫਿਰ ਦੇਸ਼ ਸਾਡਾ ਤਰੱਕੀ ਕਰ ਜੂਗਾ ਜੀ?
ਫਿਰ ਉਹ ਚਾਰ ਬੰਦੇ ਨਹੀਂ ਲੱਭਣੇ।
ਦੇਖੋ, ਉਹ ਚਾਰ ਬੰਦੇ ਕਿਹੜੇ ਆ? ਉਹ ਚਾਰ ਇਕੱਠੇ ਨਹੀਂ ਹੁੰਦੇ। ਹਾਂ। ਜਿਹੜੇ ਸ਼ਰੀਫ ਆ, ਉਹ ਤਾਂ ਇਕੱਠੇ ਨਹੀਂ ਹੁੰਦੇ। ਹਾਂ। ਜਿਹੜੇ ਲੁੱਚੇ ਆ, ਉਹ ਸੱਤ ਖੜੇ ਹੋ ਗਏ।
ਸੱਤ ਖੜੇ ਹੋ ਗਏ।
ਉਹ ਦੇਖੋ, ਸੱਤਾਂ ਨੇ ਕੀ ਕੀਤਾ? ਅੱਜ ਜੋ ਸਿਸਟਮ ਚੱਲ ਰਿਹਾ, ਤੁਸੀਂ ਗੱਲ ਕਰਦੇ ਹੋ, ਉਹ ਕਹਿੰਦੇ ਯਾਰ ਕਰੋੜ ਰੁਪਈਆ ਦੁਕਾਨ ਤੇ ਲਵਾਂਗੇ, ਚੱਲਿਆ ਜਾਂ ਨਾ ਚੱਲਿਆ, ਮਿਹਨਤ ਕਰਨੀ ਪਊਗੀ। ਤੁਸੀਂ ਭੱਠੇ ਵਾਲੇ ਹੋ ਯਾਰ, ਪੇਸ਼ਗੀ ਵੀ ਪਹਿਲਾਂ ਦੇਣੀ ਹੈ, ਕੋਲਾ ਆ ਰਿਹਾ ਹੈ, ਮਿੱਟੀ ਲੈਣੀ ਹੈ, ਪੱਥਣੀ ਹੈ, ਸੁਕਾਉਣੀ ਹੈ, ਭੱਠੇ 'ਚ ਪਾਉਣੀ ਹੈ, ਇਹ ਗਿੱਲੀ ਹੈ, ਇਹ ਸੁੱਕੀ ਹੈ, ਇਹ ਜੀ ਵੱਟ ਖਾ ਗਈ, ਇਹ ਖੰਗਰ ਹੈ, ਇਹ ਦੋਮ ਹੈ, ਇਹ ਭਿੱਜੀ ਹੈ।
ਕਲਾਸੀਫਾਈ।
ਹਾਂ, ਕਿੱਥੇ ਤੁਸੀਂ ਜਸਟੀਫਾਈ ਕਰਾਓਗੇ? ਉਹ ਕਹਿੰਦੇ ਯਾਰ, ਇਹ ਤੋਂ ਵਧੀਆ ਤਾਂ ਗੱਲ ਹੀ ਕੋਈ ਨਹੀਂ, ਆਪਾਂ ਚਾਰ ਜਣੇ ਇਕੱਠੇ ਹੋਈਏ, ਇੱਕ ਵਾਰੀ ਆਪਣੇ ਨੂੰ ਮਿਲ ਜੂਗਾ, ਥੋੜ੍ਹਾ ਥੋੜ੍ਹਾ ਲਾਈਏ, ਜਿਵੇਂ ਪੁਰਾਣੇ ਵੈਲੀ ਕਹਿੰਦੇ, ਹਾਂ ਬਈ, ਭੋਰਾ ਖਵਾਈਏ ਤੈਨੂੰ, ਵੇਖ ਕਰਾ ਕਾਟੋ ਫੁੱਲਾਂ ਤੇ ਖੇਡਦੀ। ਅਗਲਾ ਕਹਿੰਦਾ, ਕਾਟੋ ਕਿਹੜੀ ਫੁੱਲਾਂ ਤੇ ਖੇਡੂਗੀ?
ਨਾ ਉਹ ਕਾਟੋ ਪਤਾ ਲੱਗਦਾ।
ਉਹ ਕਾਟੋ ਪਤਾ ਨਹੀਂ ਲੱਗਦਾ। ਉਹ ਕਾਟੋ ਲੱਭਦਾ ਲੱਭਦਾ ਜਦੋਂ ਅੰਦਰ ਹਲਕ ਦੇ ਜਾਂਦੀ ਹੈ, ਦੋ ਚਾਰ ਦਿਨ ਰਹਿੰਦਾ, ਫਿਰ ਇਹ ਕਹਿੰਦਾ, ਚਾਚਾ ਜੀ ਕੀ ਹਾਲ ਹੈ? ਉਹ ਕਹਿੰਦਾ, ਭਤੀਜ ਕਾਇਮ ਹੈ? ਉਹ ਕਹਿੰਦਾ, ਹਾਂਜੀ। ਹੋਰ ਹੋਣਾ ਹੈ? ਲਿਆਓ ਚਾਚਾ ਜੀ। ਹੁਣ ਕੀ ਪਤਾ ਵੀ ਚਾਚਾ ਭਤੀਜੇ ਨੂੰ ਕਿਹੜੀਆਂ ਫੁੱਲ ਦਿਖਾਉਂਦਾ ਪਿਆ।
ਕਿਹੜੇ ਫੁੱਲ ਦਿਖਾਉਂਦਾ।
ਦੇਖੋ,
ਜਦੋਂ ਚਾਚਾ ਪੁੱਛਦਾ ਹੈ, ਹਾਂ ਵੀ ਪੁੱਤ ਕਿਵੇਂ ਹੈ? ਚਾਚਾ ਹਾਲ ਬਹੁਤ ਮਾੜਾ ਹੈ। ਤੇ ਚਾਚਾ ਫਿਰ ਉਧਰ ਕੀ ਕਹਿੰਦਾ ਹੈ? ਖਾਣੀ ਹੈ? ਕਹਿੰਦਾ, ਚਾਚਾ ਹੈਗੀ ਹੈ। ਉਹ ਕਹਿੰਦਾ, ਨਾ ਪੁੱਤ, ਮੇਰੇ ਕੋਲ ਵੀ ਓਨੀ ਕੁ ਸੀ, ਮੁੱਕ ਗਈ। ਤੂੰ ਕੋਈ ਅੱਜ ਅਰੇਂਜਮੈਂਟ ਕਰ ਲੈ, ਅੱਜ ਵਾਰੀ ਤੇਰੀ ਹੈ। ਉਹ ਫਿਰ ਕੀ ਕਰਦਾ? ਉਹ ਵੇਖਦਾ ਵੀ ਬੇਬੇ ਦੀਆਂ ਵਾਲੀਆਂ ਪਈਆਂ ਜਾਂ ਬੇਬੇ ਦੇ ਪੈਸੇ ਪਏ ਆ। ਬੇਬੇ ਤਾਂ ਇਹੀ ਸਮਝਦੀ ਹੈ, ਮਾਤਾ ਤਾਂ ਇਹੀ ਸਮਝਦੀ, ਮੇਰਾ ਪੁੱਤ ਬਹੁਤ ਹੋਣਹਾਰ ਹੈ, ਅੱਗੇ ਵੀ ਇੰਨੇ ਸਾਲਾਂ ਦੇ ਇੱਥੇ ਪਏ ਸੀ, ਕਿੱਥੇ ਚੱਲੇ ਆ? ਇਹ ਸੁਸਾਇਟੀ ਦੀ ਜੋ ਆਪਾਂ ਪ੍ਰੈਕਟੀਕਲ ਦੇਖ ਰਹੇ ਲੋਕਾਂ ਨੂੰ ਗੱਲ।
ਇਹ ਸੁਸਾਇਟੀ ਦੀ ਇੱਕ ਬਹੁਤ ਅੱਗੇ ਲਿਆਉਣ ਵਾਲੀ ਗੱਲ ਹੈ।
ਇਹ ਲਿਆਉਣੀ ਪਊਗੀ।
ਲਿਆਉਣੀ ਪਊਗੀ।
ਦੇਖੋ, ਅੱਜ ਲੋਕ ਮੈਨੂੰ ਬਹੁਤ ਸਾਰੇ ਮੈਨੂੰ ਮਾੜਾ ਕਹਿੰਦੇ ਆ, ਪਰ ਫੋਨ ਕਰਕੇ ਮੈਨੂੰ ਐਪਰੀਸ਼ੀਏਟ ਕਰਦੇ ਆ। ਮੈਂ ਕਿਹਾ, ਯਾਰ, ਤੁਸੀਂ ਉੱਥੇ ਨਹੀਂ ਪਾਉਂਦੇ। ਉਹ ਕਹਿੰਦਾ, ਛੱਡੋ ਜੀ, ਕਿਉਂਕਿ ਚਿੱਕੜ ਨੂੰ ਮਾਣ, ਚਿੱਕੜ ਨੂੰ, ਹਾਂ, ਚਾਰ ਲੋਕ ਕੀ ਕਹਿਣਗੇ?
ਲੋਕ ਕੀ ਕਹਿਣਗੇ?
ਯਾਰ, ਇਹ ਵੀ ਇਹਨਾਂ ਕੰਮਾਂ 'ਚ ਹੋ ਗਿਆ। ਜੇ ਚਿੱਕੜ ਨੂੰ ਇਹ ਮਾਣ ਆ ਨਾ ਵੀ ਮੇਰੇ ਤੋਂ ਡਰਦੇ ਆ ਇਹ, ਉਹ ਡਰਦੇ ਲੋਕ ਇਸ ਕਰਕੇ ਆ ਵੀ ਉਹ ਚਿੱਕੜ ਹੈ ਤੇ ਉਹਦੇ 'ਚ ਵੱਟਾ ਮਾਰਿਆ ਨਾ, ਉਹ ਜਾ ਕੇ ਗੰਦਗੀ ਫੈਲਾਊਗਾ, ਫੈਲੂਗਾ। ਇਸੇ ਕਰਕੇ ਬਾਬੇ ਨਾਨਕ ਜੀ ਨੇ, ਤੁਹਾਨੂੰ ਸੁਣਿਆ ਹੋਊਗਾ ਵੀ ਇੱਕ ਪਿੰਡ ਦੇ ਵਿੱਚ ਬਾਬਾ ਜੀ ਗਏ ਤਾਂ ਕਿਸੇ ਨੇ ਜਲ ਪਾਣੀ ਨਾ ਪੁੱਛਿਆ। ਮਰਦਾਨਾ ਕਹਿੰਦਾ ਵੀ ਬਾਬਾ ਬਹੁਤ ਮਾੜੇ ਆ। ਉਹ ਕਹਿੰਦਾ, ਨਾ ਨਾ ਪੁੱਤ, ਬਹੁਤ ਚੰਗੇ।
ਬਸੇ ਰਹਿਣ।
ਹਾਂ, ਉਹ ਕਹਿੰਦਾ ਇੱਥੇ ਹੀ ਵਸੇ ਰਹਿਣ।
ਦਿਨ ਚੜ੍ਹਦੇ ਨੂੰ ਪੜਾਅ ਹੋਇਆ, ਪਿੰਡ 'ਚ ਸਤਿਕਾਰ ਹੋਇਆ। ਬਾਬੇ ਨੇ ਸੋਚਿਆ ਵੀ ਇਹ ਸਾਰੇ ਚੰਗੇ ਬੰਦੇ ਆ, ਇਹ ਚੰਗੇ ਜਿੱਥੇ ਜਾ ਕੇ ਇਹ ਉਸ ਸੁੱਕੇ ਹੋਏ ਬੀਜ ਦੀ ਨ੍ਹੇਰੀ ਵਾਂਗੂ ਹੈ ਵੀ ਜਿਹੜੇ ਜਿਹੜੇ ਖੇਤ 'ਚ ਜਾਣਗੇ ਤੇ ਬੂਟਾ ਹੀ ਲਾਉਣਗੇ। ਨ੍ਹੇਰੀ ਵਗੀ, ਜਿੱਥੇ ਜਿੱਥੇ ਗਿਆ ਉਹ ਆਪਦੇ ਵਰਗਾ ਬੂਟਾ ਉੱਗ ਖੜਿਆ। ਬਾਬੇ ਨਾਨਕ ਨੇ ਖਾ ਕੇ ਪ੍ਰਸ਼ਾਦਾ, ਉਹ ਕਹਿੰਦਾ, ਸਾਰੇ ਉੱਜੜ ਜਾਓ ਭਾਈ। ਮਰਦਾਨਾ ਕਹਿੰਦਾ, ਬਾਬਾ ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ। ਜੇ ਹੁਣ ਐਡੀ ਗੱਲ ਮਰਦਾਨੇ ਦੇ ਸਮਝ ਆਉਂਦੀ ਹੋਵੇ ਤੇ ਫਿਰ ਘਾਟੇ ਕਾਹਦੇ ਸੀ? ਬਾਬੇ ਨੇ ਸਮਝਾਇਆ, ਉਹ ਕਹਿੰਦਾ, ਮਰਦਾਨਿਆ, ਇਹ ਸਾਰੇ ਹੀ ਚੰਗੇ ਐ, ਇਹ ਸਮਾਜ ਦੇ ਵਿੱਚ ਵਿਚਰਨੇ ਚਾਹੀਦੇ ਆ। ਇਹ ਇੱਥੋਂ ਅੱਡੋ ਅੱਡ ਜਾਣਗੇ, ਇਹ ਆਪਦੇ ਵਰਗੇ ਇੱਕ ਇੱਕ ਕਸਬੇ ਤੇ ਕਬੀਲੇ ਨੂੰ ਹੋਰ ਖੜ੍ਹਾ ਕਰ ਦੇਣਗੇ। ਸਿਆਣੇ ਬਜ਼ੁਰਗਾਂ ਦੀ ਇਹੀ ਕਹਾਵਤ ਹੁੰਦੀ ਸੀਗੀ। ਅੱਜ ਅਸੀਂ ਜਿਹੜੀਆਂ ਚੰਗੀਆਂ ਚੀਜ਼ਾਂ, ਜਿਵੇਂ ਕੁਸ਼ੀਲ ਜੀ ਨੇ ਦੱਸਿਆ ਵੀ 14 ਜਣੇ ਆ ਗਏ, ਹੁਣ ਇਹਨਾਂ ਨੇ ਬਿਜ਼ਨਸ ਕੀਤਾ, ਤੁਸੀਂ ਕੀਤਾ, ਮੈਂ ਕੀਤਾ, ਮੈਨੂੰ ਸਮਝਾਉਣਾ ਪੈਂਦਾ ਵੀ ਭਾਈ ਮੈਂ ਤਾਂ ਪੇਂਟ ਪ੍ਰੋਟੈਕਸ਼ਨ 'ਚ ਆਹ ਚੀਜ਼ਾਂ ਹੁੰਦੀਆਂ। ਹੁਣ ਸ਼ੀਸ਼ਾ ਜਿਹੜਾ ਇਹ ਆਪਦੇ ਆਪ 'ਚ ਇੱਕ ਸੈਰਾਮਿਕ ਹੈ, ਕੱਚ ਹੈ। ਕੱਚ ਨੂੰ ਕੱਚ ਕੀ, ਸ਼ੀਸ਼ੇ ਨੂੰ ਕੀ ਸ਼ੀਸ਼ਾ ਦਿਖਾ ਦੋਗੇ ਤੁਸੀਂ? ਤੁਸੀਂ ਫੇਸਬੁੱਕ ਤੇ ਵੇਖੋ, ਅੱਜ ਕੱਲ੍ਹ ਸਿਸਟਮ ਇਹ ਬਣ ਗਿਆ, ਉਹ ਜਿਹੜਾ ਕੰਮ ਨਹੀਂ ਹੋਣ ਵਾਲਾ ਉਹ ਦਿਖਾਉਂਦੇ ਆ। ਅੱਜ ਅੱਗੇ ਜਿਸ ਚੀਜ਼ ਤੋਂ ਸਾਡੀਆਂ ਔਰਤਾਂ ਸ਼ਰਮ ਮਨਾਉਂਦੀਆਂ ਸੀ, ਘੁੰਡ ਦੇ ਪਰਦੇ 'ਚ ਰਹਿੰਦੀਆਂ ਸੀ, ਹੁਣ ਧੁੰਨੀ ਤੀਕਰ ਨਿੱਕਰ ਪਾ ਕੇ ਡਾਂਸ ਕਰਕੇ ਦਿਖਾਉਂਦੀਆਂ। ਕੀ ਮਿਲਦਾ? ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ, ਸਾਨੂੰ ਗੁਲਾਮ ਬਣਾਤਾ ਫੇਸਬੁੱਕ ਨੇ, ਗੁਲਾਮ ਬਣਾ ਲਿਆ। ਉਹ ਕਹਿੰਦਾ ਤੁਸੀਂ ਆਪਦੀ ਵਿਊ ਪੈਸਿਆਂ ਪਿੱਛੇ ਨੰਗੇ ਹੋ ਜਾਓ, ਤੁਹਾਨੂੰ ਅਸੀਂ ਪੈਸੇ ਦਵਾਉਣੇ ਆ।
ਵਾਹ ਵਾਹ ਕਰਾਓ।
ਵਾਹ ਵਾਹ।
ਵਾਹ ਵਾਹ, ਬਸ ਉਹ ਵਾਹ ਵਾਹ ਮਿਲਦੀ ਹੈ।
ਅੱਜ ਯੁੱਧ ਨਸ਼ਿਆਂ ਵਿਰੁੱਧ, ਅੱਜ ਲਾਇਨਸ ਕਲੱਬ ਜੋ ਕੰਮ ਕਰ ਰਿਹਾ ਹੈ, ਇਹ ਉਦੋਂ ਪਹਿਲਾਂ ਬਾਬਾ ਨਾਨਕ ਜੀ ਕਰ ਚੁੱਕੇ ਆ।
ਬਿਲਕੁਲ।
ਨਹੀਂ, ਉਹ ਉਹਨਾਂ ਦੇ ਹੀ ਰਸਤਿਆਂ ਤੇ ਆਪਾਂ ਚੱਲ ਰਹੇ ਹਾਂ।
ਉਸ ਰਸਤਿਆਂ ਨੂੰ ਮਾਡਰਨ ਟਾਈਮ 'ਚ ਕਰਤਾ। ਉਹਨਾਂ ਨੇ ਸਾਨੂੰ ਐਕਟੀਵਿਟੀ ਦਿੱਤੀ, ਸਾਨੂੰ ਉਹਨੇ ਨਾਲ ਇੱਕ ਲਾਲਚ ਤੇ ਪੁਆਇੰਟਾਂ 'ਚ ਬੰਨ੍ਹ ਦਿੱਤਾ, ਨਾਲ ਸਾਨੂੰ ਫੈਲੋਸ਼ਿਪ ਦਿੱਤੀ। ਸਭ ਤੋਂ ਪਹਿਲਾਂ ਤਾਂ ਸੇਵਾ ਹੀ ਹੁੰਦੀ ਹੈ।
ਸੇਵਾ। ਨਹੀਂ, ਆਪਣਾ ਤਾਂ ਦੇਖੋ ਜੀ, ਆਪਾਂ ਜੇ ਲਾਇਨਸ ਕਲੱਬ ਨਾਲ ਜੁੜੇ ਆਂ, ਇਹੋ ਜਿਹੇ ਕਲੱਬ ਨਾਲ ਜੁੜੇ ਆਂ, ਤੇ ਆਪਣਾ ਮੇਨ ਮਕਸਦ ਜਿਹੜਾ ਉਹ ਸੇਵਾ ਹੀ ਹੋਣਾ ਚਾਹੀਦਾ ਹੈ। ਇਹ ਫੈਲੋਸ਼ਿਪ ਤਾਂ ਆਪਾਂ ਹਰ ਵੇਲੇ ਕਰਦੇ ਆਂ।
ਪਰਮੇਸ਼ਰ ਨੇ
ਤੁਸੀਂ ਮੈਨੂੰ ਮਿਲੇ, ਤੁਸੀਂ ਹੁਣ ਆਏ, ਮੈਨੂੰ ਮਿਲੇ, ਗੱਫੀ ਪਾ ਕੇ ਮਿਲੇ, that is fellowship. ਇਹ ਕੋਈ ਜ਼ਰੂਰੀ ਤਾਂ ਨਹੀਂ ਵੀ ਇੱਕ ਨਾਲ ਹੀ ਫੈਲੋਸ਼ਿਪ।
ਆਪਾਂ ਕਿੰਨੇ ਸਾਲਾਂ ਤੋਂ ਜਾਣਦੇ ਤੁਸੀਂ ਮੈਨੂੰ ਦੱਸੋ ਵੀ ਤੁਹਾਡੇ ਕੋਲੇ ਇੰਡੀਕਾ ਕਿਹੜੇ ਮਾਡਲ 'ਚ ਸੀ?
ਮੇਰੇ ਕੋਲੇ ਮੈਂ 2000 8, 8, 7।
7, 8, 9, 10। ਆਪਾਂ ਮਿਲਦੇ ਹੁੰਦੇ ਸੀ। ਅੱਜ ਯਾਰਾਂ ਵਾਂਗੂ ਵਿਚਰ ਰਹੇ ਆ। ਕਿਵੇਂ ਵਿਚਰ ਰਹੇ ਆ? ਇੱਕ ਸੁਸਾਇਟੀ, ਇੱਕ ਚਿੰਨ੍ਹ ਜਾਂ ਇੱਕ ਲੋਗੋ, ਇੱਕ ਪਹਿਚਾਣ। ਜਿਹੜੀ ਪਹਿਚਾਣ ਹੈ ਉਹ ਮਿੱਤਰ ਬਣਾਉਂਦੀ ਹੈ। ਜਿੱਥੇ ਲਾਲਚ ਤੇ ਸਵਾਰਥਪਣ ਹੈ, ਉੱਥੇ ਆਪਾਂ ਉਹ ਸ਼ਬਦ ਨਹੀਂ ਕਵਾਂਗੇ, ਸੁਸਾਇਟੀ ਸਾਰੀ ਜਾਣਦੀ ਹੈ। ਇਹ ਚੀਜ਼ ਨੂੰ ਅੱਜ ਸਮਝਣ ਦੀ ਲੋੜ ਹੈ। ਅੱਜ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡਾ ਯੂਥ ਆ ਨਾ ਜੀ, ਤੁਸੀਂ ਹੁਣ ਆਪਾਂ ਕੋਈ ਨਾ ਕੋਈ ਇਦਾਂ ਦਾ ਸਰ ਕੈਂਪ ਲਾਈਏ ਜਿਹਦੇ ਵਿੱਚ ਮੇਰੇ ਦੋ ਕੰਮ ਚੱਲਦੇ ਆ, ਉਹਨਾਂ ਵਿੱਚ ਮੈਂ ਸਕਿਲਡ ਦੇ ਸਕਾਂ।
ਉਸ ਸਕਿਲਡ ਦੇ ਵਿੱਚ ਬੱਚੇ ਸਾਨੂੰ ਕੁਝ ਦੇਣਾ ਪੈ ਜੇ ਉਹਨਾਂ ਨੂੰ, ਉਹ ਲਾਲਚ ਦੇ ਤਹਿਤ, ਜਿਵੇਂ ਬਾਬਾ ਫਰੀਦ ਜੀ ਨੂੰ ਉਹਦੀ ਮਾਂ ਨੇ ਸ਼ੱਕਰ ਦੇ ਲਾਲਚ ਦੇ ਵਿੱਚ ਅੱਲਾ ਨਾਲ ਜੋੜਿਆ।
ਹਾਂ, ਉਹ ਫਿਰ ਜੁੜਿਆ।
ਜਦੋਂ ਜੁੜ ਗਿਆ, ਮਾਂ ਭੁੱਲ ਗਈ, ਉਹ ਕਹਿੰਦੀ ਮੇਰੇ ਪੁੱਤ ਦਾ ਦਿਲ ਟੁੱਟ ਜੂ। ਉਦੋਂ ਤੱਕ ਉਹ ਅੱਲਾ ਨਾਲ ਯਾਰੀ ਪੈ ਗਈ ਸੀ, ਅੱਲਾ ਨੇ ਉਹਦਾ ਮਾਣ ਰੱਖਤਾ। ਦੇਖੋ, ਮੈਨੂੰ ਇੱਕ ਅੱਜ ਕਿਸੇ ਬੰਦੇ ਨੇ ਗੱਲ ਕਹੀ, ਉਹ ਕਹਿੰਦੇ ਜਿਹੜਾ ਦਿਲ ਦਾ ਸਾਫ਼ ਸੁਥਰਾ ਤੇ ਸੱਚਾ ਬੰਦਾ ਨਾ, ਜਿਹੜਾ ਰੱਬ ਦੀ ਰਜ਼ਾ 'ਚ ਰਹਿੰਦਾ, ਲੋਕ ਉਹਦੇ ਨਾਲ ਦਗਾ ਕਰਦੇ ਆ। ਜੇ ਉਹ ਬੇਵਫਾਈ ਕਰਨ ਵਾਲੇ ਬੰਦੇ ਆ, ਵਫਾਦਾਰ ਬੰਦੇ ਵਾਸਤੇ ਰੱਬ ਉਹਦੀ ਲੜਾਈ ਉਹਨਾਂ ਨਾਲ ਕਰਦਾ ਹੈ। ਪਰ ਇਹ ਸਮਾਜ ਨੂੰ ਅੱਜ ਸਮਝਣਾ ਪਊਗਾ, ਜੋ ਬੀਜੋਗੇ ਉਹੀ ਵੱਢਿਆ ਜਾਊਗਾ।
ਇਹਦੇ ਵਿੱਚ ਇੱਕ ਗੱਲ ਹੋਰ ਆ ਪ੍ਰੀਤ ਜੀ, ਤੁਸੀਂ ਹਰ ਬੰਦੇ ਨਾਲ ਚੰਗਿਆਈ ਕਰਦੇ ਹੋ, ਤੁਹਾਡੇ ਨਾਲ ਕੋਈ ਬੇਵਫਾਈ ਕਰਦਾ ਹੈ, ਤਾਂ ਵੀ ਅਸੀਂ ਉਹਨਾਂ ਦੀ ਪਿੱਠ ਠੋਕਾਂਗੇ।
ਕਰ ਲਓ।
ਕਿਉਂ? ਸਿਰਫ ਇਹ ਕਵਾਂਗੇ ਵੀ ਯਾਰ, ਇਹ ਤੂੰ ਮਾੜਾ ਕੀਤਾ, ਪਰ ਕੋਈ ਗੱਲ ਨਹੀਂ, ਤੂੰ ਮੇਰਾ ਆਪਦਾ ਹੈ। ਜਦੋਂ 10 ਵਾਰੀ, 15 ਵਾਰੀ ਇਹ ਗੱਲ ਕਰਾਂਗੇ ਨਾ, ਸ਼ਾਇਦ ਉਹਦਾ ਵੀ ਮਨ ਬਦਲ ਜਾਏ।
ਮੈਂ ਇੱਕ ਵੀਡੀਓ ਪਾਈ ਸੀ, ਉਹਦੇ 'ਚ ਬੜਾ ਕਿਸੇ ਨੇ ਗਲਤ ਜਿਹਾ ਕਮੈਂਟ ਪਾਇਆ। ਮੇਰੇ ਦੋਸਤ ਨੇ ਮੈਨੂੰ ਇੱਕ ਪੁਆਇੰਟ ਦਿੱਤਾ, ਉਹ ਕਹਿੰਦਾ, "ਪ੍ਰੀਤ ਜੀ, ਆਪਣੇ ਵੱਲੋਂ ਕਰਮ ਕਰੀ ਚੱਲੋ।" ਵਰਾਨਾ ਹੁੰਦਾ ਹੈ ਬੀਆਬਾਨ। ਉਹ ਕਹਿੰਦੇ ਵਰਾਨੇ ਦੇ ਵਿੱਚ ਇੱਕ ਘੜਾ ਪਿਆ ਹੋਵੇ ਪਾਣੀ ਦਾ ਭਰਿਆ, ਤਾਂ ਉਹਨੇ, ਉਹ ਪੰਜਾਬੀ ਦਾ ਸ਼ਬਦ ਸੀ ਵੀ ਉਹ ਸਲਾਬ ਦੇ ਹੀ ਜਾਂਦਾ ਹੈ। ਜਿਵੇਂ ਬਹੁਤ ਕਥਾਵਾਚਕ ਗੱਲਾਂ ਕਰਦੇ ਆ, ਉਹ ਕਹਿੰਦੇ ਪ੍ਰਯਾਸ ਕਰਦੇ ਰਹੋ। ਜਿਵੇਂ ਕੋਰੇ ਕੁੱਜੇ ਦੇ ਵਿੱਚ ਆਪਾਂ ਅੱਗੇ ਮਾਤਾਵਾਂ ਭੈਣਾਂ ਦੁੱਧ ਰਿੜਕ ਕੇ, ਮੱਖਣ ਕੱਢ ਕੇ, ਘਿਓ ਨੂੰ ਗਰਮ ਕਰਕੇ ਕੁੱਜੇ 'ਚ ਪਾ ਦਿੰਦੇ ਸੀ। ਉਹ ਕਹਿੰਦੇ ਵੀ ਉਹ ਚੋਂ ਕੱਢ ਵੀ ਲਈਏ ਤੇ ਹੌਲੀ ਹੌਲੀ ਧੰਦਿਆਈ ਉਹਦੇ ਵਿੱਚ ਹੀ ਰਹਿ ਜਾਂਦੀ ਸੀ। ਉਹ ਧੰਦਿਆਈ ਕਿਤੇ ਨਾ ਕਿਤੇ ਕੰਮ ਕਰ ਜਾਂਦੀ। ਅਸੀਂ ਕਹਿੰਦੇ ਉਹ ਧੰਦਿਆਈ ਕਿਸੇ ਨਾ ਕਿਸੇ, ਕਿਸੇ ਨਾ ਕਿਸੇ, ਕਿਸੇ ਵਕਤ ਕਿਸੇ ਤੇ ਉਹ ਕੰਮ ਕਰ ਜਾਵੇ, ਤਾਂ ਅਸੀਂ ਚਾਹੁੰਦੇ ਉਹ ਦੁਬਾਰਾ ਫੇਰ ਰਾਮ ਜੀ ਵਾਲਾ ਟਾਈਮ, ਉਹ ਬਾਬੇ ਨਾਨਕ ਵਾਲਾ ਟਾਈਮ ਆ ਜਾਵੇ ਤਾਂ ਚੰਗਾ ਸੀ। ਕਿਉਂਕਿ ਜੇ ਰਾਮ ਜੀ ਵਾਲੇ ਗੱਲ ਕਰੀਏ ਤੇ ਲੋਕਾਂ ਨੇ ਉਦੋਂ ਉਹਨਾਂ ਨੂੰ ਨਹੀਂ ਚੰਗਾ ਸਮਝਿਆ, ਜੇ ਬਾਬੇ ਨਾਨਕ ਜੀ ਦਾ ਟਾਈਮ ਆਇਆ ਤੇ ਲੋਕਾਂ ਨੇ ਉਹਨਾਂ ਨੂੰ ਨਹੀਂ ਚੰਗਾ ਸਮਝਿਆ। ਕਿਉਂਕਿ ਜਿਸ ਬੰਦੇ ਦੀ ਠੱਗੀ ਨਾਲ ਰੋਟੀ ਚੱਲਦੀ ਹੈ, ਜਿਸ ਬੰਦੇ ਦੀ ਠੱਗੀ ਨਾਲ ਰੋਟੀ ਚੱਲਦੀ ਹੈ ਤੇ ਜੇ ਸੱਚਾ ਬੰਦਾ ਆ ਕੇ ਲੋਕਾਂ ਨੂੰ ਅਵੇਅਰ ਕਰੂਗਾ ਬਾਈ ਜੀ, ਉਹ ਬੁਰਾ ਹੀ ਲੱਗੂਗਾ।
ਦੇਖੋ, ਇੱਕ ਗੱਲ ਹੈ,